अकाली दल का क्या कहेंगे सर, कुछ है ऐसा?
ਦੇਖੋ ਜੀ, ਹਜੇ ਤਾਂ ਇੱਦਾਂ ਦੀ ਕੋਈ ਗੱਲ ਲੱਗਦੀ ਨਹੀਂ, ਬਾਕੀ ਪ੍ਰਧਾਨ ਜੀ ਦੱਸ ਸਕਦੇ ਇਹਦੇ ਬਾਰੇ।
ਇਹ ਅਲੀ ਸਾਹਿਬ, ਦੇਖਿਆ ਜਾਵੇ ਅ, ਜਿਵੇਂ ਗਠਬੰਧਨ ਦੀਆਂ ਗੱਲਾਂ ਚੱਲ ਰਹੀਆਂ ਨੇ, ਪ੍ਰਤਾਪ ਬਾਜਵਾ ਨੇ ਤੰਜ ਕੱਸਿਆ। ਉਹ ਕਹਿੰਦੇ ਕਿ ਇਹ ਤਾਂ ਵਿਗੜੀ ਜਨਾਨੀ ਵਾਲਾ ਕੰਮ ਹੈਗਾ ਵੀ ਵਿਆਹ- ਜਵਾਕ ਦੇ ਵਿਆਹ ਵੇਲੇ ਇਕੱਠੇ ਹੋ ਲੈਂਦੇ ਨੇ, ਨਹੀਂ ਫਿਰ ਇਹਨਾਂ ਦੇ ਹਾਲਾਤ ਮਾੜੇ।
ਨਹੀਂ, ਜੇ ਕੋਈ ਹੋਊ ਤਾਂ ਹੀ ਹੈ ਨਾ, ਇਹ ਤਾਂ ਕੋਈ ਗੱਲ ਹੀ ਨਹੀਂ ਹੈਗੀ ਲੱਗਦੀ ਕੋਈ।
ਪਰ ਉਹ ਜਿਵੇਂ ਅੱਜ ਆਮ ਆਦਮੀ ਪਾਰਟੀ ਨੇ ਕੰਪੇਨ ਸ਼ੁਰੂ ਕਰਤੀ ਹੈ, ਮਾਹੌਲ ਤਾਂ ਪੂਰਾ ਸ਼ੁਰੂ ਹੋ ਗਿਆ। ਤੁਸੀਂ ਸਮਝਦੇ ਹੋ ਵੀ ਇਹਦੇ ਤੇ ਡਿਸੀਜਨ ਨਹੀਂ ਤਾਂ ਲੋਕਾਂ 'ਚ ਵੀ ਅਸਮੰਜਸ ਬਣਿਆ ਹੋਇਆ ਵੀ ਹੋਊਗਾ ਨਹੀਂ ਹੋਊਗਾ, ਕਿਉਂਕਿ ਲੋਕਾਂ ਨੇ ਆਪਦਾ ਮਾਈਂਡ ਉਸ ਕਰ
ਨਹੀਂ, ਦੇਖੋ, ਮੈਨੂੰ ਤਾਂ ਕੋਈ ਲੱਗਦਾ ਨਹੀਂ ਚਾਂਸਿਸ, ਬਾਕੀ ਤਾਂ ਪ੍ਰਧਾਨ ਜੀ ਦੱਸ ਸਕਦੇ ਇਹਦੇ ਬਾਰੇ।
ਨਹੀਂ, ਜਿਸ ਤਰ੍ਹਾਂ ਕੱਲ ਬਾਦਲ ਸ- ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਰਸੀ ਤੇ ਸਾਰੇ ਬੀਜੇਪੀ ਦੇ ਲੀਡਰ ਬੋਲੇ ਨੇ, ਜੋ ਉਹਨਾਂ ਨੇ ਗੱਲਾਂ ਕੀਤੀਆਂ ਨੇ।
ਅਤੇ ਸਰ ਚਲੋ, ਉਹ ਤਾਂ ਸਾਰੇ ਹੀ ਆਏ ਆ, ਉਹ ਤਾਂ ਦੇਖੋ ਸਾਰੇ ਹੀ ਆਏ ਨੇ ਉੱਥੇ, ਹੋਰ ਵੀ ਆਏ ਨੇ, ਆਪਣੇ ਕਾਮਰੇਡ ਵੀ ਆਏ ਹੋਏ ਸੀਗੇ।
ਹੂੰ
ਉਹ ਇੱਦਾਂ ਦਾ ਕੋਈ ਮਸਲਾ ਨਹੀਂ ਹੈਗਾ ਜੀ। ਬਾਕੀ ਹਜੇ ਮੈਨੂੰ ਕੋਈ ਲੱਗਦੀ ਤਾਂ ਹੈ ਨਹੀਂ ਗੱਲ, ਬਾਕੀ ਪ੍ਰਧਾਨ ਜੀ ਦੱਸ ਸਕਦੇ ਇਹਦੇ ਬਾਰੇ।
ਪਰ ਅਲੀ ਸਾਹਿਬ, ਲੱਗਦਾ ਨਹੀਂ ਵੀ ਅ, ਚਲੋ ਅ, ਗੱਲ ਭਾਵੇਂ ਨਾ ਵੀ ਹੋਵੇ ਜਾਂ ਹੋਵੇ, ਭਵਿੱਖ ਦੀ ਗੱਲ ਆ, ਪਰ ਅ, ਜਦੋਂ ਲੋਕਾਂ 'ਚ ਇਸ ਤਰ੍ਹਾਂ ਦੀ ਇੱਕ ਪਰਸੈਪਸ਼ਨ ਬਣ ਰਹੀ ਹੋਵੇ ਤਾਂ ਡਿਸੀਜਨ ਜਲਦੀ ਹੋ ਜਾਣਾ ਚਾਹੀਦਾ, ਪਾਰਟੀਆਂ ਨੂੰ ਫੈਸਲੇ ਲੈ ਲੈਣੇ ਚਾਹੀਦੇ।
ਦੇਖੋ, ਇਹਦੇ ਬਾਰੇ ਤਾਂ ਹੁਣ ਪਾਰਟੀ ਪ੍ਰਧਾਨ ਜਿਨ੍ਹਾਂ ਨੇ ਗੱਲ ਕਰਨੀ ਆ, ਫੈਸਲਾ ਕਰਨਾ, ਉਹੀ ਦੱਸ ਸਕਦੇ ਆ।
ਹੂੰ
ਸੋ ਮੈਂ ਤਾਂ ਆਪਣੀ ਗੱਲ ਪਹਿਲਾਂ ਰੱਖ ਦਿੱਤੀ ਸੀ ਵੀ ਕਿੱਦਾਂ ਵੀ ਕਿਹੜੀ ਕਿਹੜੀ ਸ਼ਰਤਾਂ 'ਤੇ ਹੋਣਾ ਚਾਹੀਦਾ, ਸਾਰੀ ਦੱਸ ਦਿੱਤੀ ਸਾਰੀ ਗੱਲ।
अली साहब, एक एक आज अरविंद केजरीवाल, भगवंत मान यहाँ थे, तेरह जीरो का उन्होंने दावा किया है और खासकर आपकी पार्टी को भी लेकर निशाना साधा है कि भाई ये तो परिवार बचाने की लड़ाई लड़ रही है पंजाब
ਤੁਸੀਂ ਕੀ ਕਹਿੰਦੇ ਹੋ ਵੀ ਹੋ?
ਦੇਖੋ, ਇਹਦਾ ਰਿਜ਼ਲਟ ਆਏ 'ਤੇ ਪਤਾ ਲੱਗਦਾ ਹੁੰਦਾ, ਹਰ ਇਲੈਕਸ਼ਨ ਦੇ ਵੱਖਰੇ ਸਮੀਕਰਨ ਹੁੰਦੇ ਨੇ,
बचाने।
ਹੂੰ।
ਬਸ ਸਾਹਮਣੇ ਆ ਜਾਣਾ ਸਾਰਾ ਕੁਛ।
ਤੁਹਾਡਾ ਨਾਂ ਵੀ ਚਰਚਾ 'ਚ ਹੈ ਲੋਕ ਸਭਾ ਨੂੰ ਲੈ ਕੇ।
ਨਹੀਂ ਨਹੀਂ ਨਹੀਂ।